ਬੜੋ ਕਲੂ ਸਾਕਾ ਕੀਨ ਬੜੋ ਕਲੂ ਸਾਕਾ, ਬੜੋ ਕਲੂ ਸਾਕਾ, ਬੜੋ ਕਲੂ ਸਾਕਾ।
ਬੜੋ ਕਲੂ ਮੈਂ ਸਾਕਾ, ਬੜੋ ਕਲੂ ਮੈਂ ਸਾਕਾ, ਬੜੋ ਕਲੂ ਮੈਂ ਸਾਕਾ, ਬੜੋ ਕਲੂ ਮੈਂ ਸਾਕਾ। ਕੀਨੋ ਬੜੋ ਕਲੂ ਮੈਂ ਸਾਕਾ, ਕੀਨੋ ਬੜੋ ਕਲੂ ਮੈਂ ਸਾਕਾ, ਬੜੋ ਕਲੂ ਮੈਂ ਸਾਕਾ, ਕੀਨੋ ਬੜੋ ਕਲੂ ਮੈਂ ਸਾਕਾ।
ਤਿਨ ਕੇ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮੈਂ ਸਾਕਾ। ਮਾਫ ਕਰਨਾ, ਇਹਨਾਂ ਦਿਨਾਂ ਦੇ ਵਿੱਚ ਕਸ਼ਮੀਰ ਦੀ ਧਰਤੀ ਵਿਦਵਾਨਾਂ ਦਾ ਵਿਦਵਾਨਾਂ ਦਾ ਕੇਂਦਰ ਸੀ। ਬਾਦਸ਼ਾਹ ਔਰੰਗਜ਼ੇਬ ਇਹਦਾ ਵਜ਼ੀਰਾਂ, ਮੰਤਰੀਆਂ, ਟਹਿਲਕਾਰ, ਅਹਿਲਕਾਰਾਂ ਨੇ ਸਲਾਹ ਦਿੱਤੀ, ਜੇਕਰ ਤੁਸੀਂ ਕਸ਼ਮੀਰ ਦੀ ਧਰਤੀ ਤੇ ਵਸਣ ਵਾਲੇ ਵਿਦਵਾਨ ਪੰਡਤਾਂ ਨੂੰ ਆਪਣੇ ਧਰਮ 'ਚ ਲੈ ਆਉਂਦੇ ਹੋ, ਇਸਲਾਮ 'ਚ ਲੈ ਆਉਂਦੇ ਹੋ, ਸਾਰਾ ਹਿੰਦੁਸਤਾਨ ਆਪਣੇ ਆਪ ਆਪਣੇ ਆਪ ਇਸਲਾਮ 'ਚ ਆ ਜਾਏਗਾ। ਇਹਨਾਂ ਚਿੱਠੀ ਲਿਖ ਕੇ, ਐਦੀਆਂ ਦੇ ਹੱਥ ਇੱਕ ਚਿੱਠੀ ਲਿਖ ਕੇ ਸੂਬਾ ਲਾਹੌਰ ਨੂੰ ਭੇਜੀ। ਇੱਥੋਂ ਦਾ ਕਸ਼ਮੀਰ ਦੇ ਪੰਡਤਾਂ ਨੂੰ ਕਿਸੇ ਨਾ ਤਰੀਕੇ ਨਾਲ ਧਨ ਦਾ ਲਾਲਚ ਦੇ ਕੇ, ਇਸਤਰੀ ਸੁੱਖਾਂ ਦੇ ਲਾਲਚ ਦੇ ਕੇ, ਮੁੱਕ ਦੀ ਗੱਲ ਕੀ ਵੱਡੇ ਤੋਂ ਵੱਡਾ ਲਾਲਚ ਦੇ ਕੇ ਨਾ ਇਸਲਾਮ 'ਚ ਲਿਆਂਦਾ ਜਾਵੇ। ਚਿੱਠੀ ਮਿਲਣ ਤਾਂ ਸੂਬਾ ਕਸ਼ਮੀਰ ਨੇ ਕਸ਼ਮੀਰ ਦਾ ਸਾਰੇ ਪੰਡਤਾਂ ਨੂੰ ਇਕੱਠੇ ਕਰਕੇ ਬਾਦਸ਼ਾਹ ਔਰੰਗਜ਼ੇਬ ਦਾ ਹੁਕਮ ਸੁਣਾ ਦਿੱਤਾ ਕਿ ਜੇਕਰ ਤੁਸੀਂ ਇਸਲਾਮ ਧਾਰਨ ਕਰ ਲਓ, ਮੂੰਹ ਮੰਗੇ ਸੁੱਖ ਦਿੱਤੇ ਜਾਣਗੇ, ਨਹੀਂ ਤੇ ਯਾਦ ਰੱਖਣਾ ਦੂਜੇ ਪਾਸੇ ਮੌਤ ਦੇ ਦਰਵਾਜ਼ੇ ਖੁੱਲੇ ਨੇ। ਇਹਨਾਂ ਕਸ਼ਮੀਰ ਦੇ ਪੰਡਤਾਂ ਨੇ ਛੇ ਮਹੀਨੇ ਦਾ ਸਮਾਂ ਸੂਬਾ ਸਰਹੰਦ ਨੂੰ ਆਖਿਆ ਕਿ ਸਾਨੂੰ ਔਰੰਗਜ਼ੇਬ ਦੇ ਪਾਸੋਂ ਲੈ ਦਿਓ, ਅਸੀਂ ਛੇ ਮਹੀਨੇ ਦੇ ਅੰਦਰ ਅੰਦਰ ਆਪਣਾ ਫੈਸਲਾ ਕਰਕੇ ਦੱਸਾਂਗੇ। ਮੁੱਕਦੀ ਗੱਲ ਕਿ ਛੇ ਮਹੀਨੇ ਦਾ ਸਮਾਂ ਮਿਲ ਗਿਆ। ਇਹਨੇ ਬਾਦਸ਼ਾਹ ਔਰੰਗਜ਼ੇਬ ਨੂੰ ਜਾ ਕੇ ਸੂਬਾ ਕਸ਼ਮੀਰ ਨੇ ਹੋਈ ਬੀਤੀ ਗੱਲ ਦੱਸੀ, ਛੇ ਮਹੀਨੇ ਦਾ ਸਮਾਂ ਲੈ ਦਿੱਤਾ ਗਿਆ। ਜਿਵੇਂ ਅਸੀਂ ਮੂਲ ਮੰਤਰ ਦਾ ਪਾਠ ਕਰਨੇ ਆ, ਹਿੰਦੂ ਮਤ ਦੇ ਵਿੱਚ ਗਾਇਤਰੀ ਦਾ ਪਾਠ ਜਾਂ ਹੋਮਵਰਨੀ ਮੰਤਰ ਦਾ ਇੱਕ ਜਾਪ ਹੈ।
ਕਹਿੰਦੇ ਨੇ ਕਰੋੜਾਂ ਦਾ ਘਿਓ, ਕਰੋੜਾਂ ਦੀ ਸਮੱਗਰੀ, ਚੰਦਨ, ਕੇਸਰ, ਧੂਪ ਬੱਤੀਆਂ, ਅਗਰਬੱਤੀਆਂ। ਇੱਕ ਸ਼ਿਵ ਜੀ ਭੋਲੇਨਾਥ ਦਾ ਮੰਦਿਰ ਪੈਂਦਾ ਉੱਥੇ, ਜਿਹਨੂੰ ਅਮਰਨਾਥ ਦਾ ਮੰਦਿਰ ਕਹਿੰਦੇ ਨੇ। ਇਸ ਮੰਦਿਰ ਦੇ ਵਿੱਚ ਇੱਕ ਹੋਮ ਬਰਨੀ ਮੰਤਰ ਦੇ ਜਾਪ ਦੀ ਲੜੀ ਸ਼ੁਰੂ ਕੀਤੀ ਗਈ। ਅਰਦਾਸਾਂ ਕੀ ਹੋ ਰਹੀਆਂ ਨੇ? ਜਿਵੇਂ ਅਸੀਂ ਆਪਣੇ ਸਤਿਗੁਰੂ ਪਾਤਸ਼ਾਹ ਦੇ ਅੱਗੇ ਅਰਦਾਸ ਕਰਦੇ ਹਾਂ, ਇਹ ਅਰਦਾਸਾਂ ਕਰਨ ਮਹਾਰਾਜ ਸਾਡੀ ਕੋਈ ਰੱਖਿਆ ਕਰੋ, ਹਿੰਦੂ ਧਰਮ ਖਤਰੇ ਵਿੱਚ ਹੈ। ਧਰਮ ਹੇਤ ਸਾਕਾ ਜਿਨ ਕੀਆ ਸੀਸ ਦਿਆ ਪਰ ਤਿਲਕ ਜੰਜੂ ਰਾਖਾ ਪ੍ਰਭ ਤਾਂਕਾ ਕੀਨੋ ਬੜੋ ਕਲੂ ਮੈਂ ਸਾਕਾ। ਇਧਰ ਛੇ ਮਹੀਨੇ ਦਾ ਸਮਾਂ ਬੀਤਣ ਤੇ ਜਾ ਰਿਹਾ, ਚੰਦ ਕੁ ਦਿਨ ਬਾਕੀ ਰਹਿ ਗਏ ਨੇ। ਕਸ਼ਮੀਰ ਦੇ ਪੰਡਤਾਂ ਦੇ ਰੰਗ ਉੱਡ ਗਏ, ਚਿਹਰੇ ਤੋਂ ਉਦਾਸੀਆਂ ਆ ਗਈਆਂ। ਉਹ ਛੇ ਮਹੀਨੇ ਦਾ ਮਨ, ਛੇ ਮਹੀਨੇ ਲਗਾਤਾਰ ਯਾਦ ਕਰਦਿਆਂ ਨੂੰ ਹੋ ਗਏ ਨੇ, ਅਜੇ ਰੱਬ ਦੇ ਘਰੋਂ ਆਸ ਪੂਰੀ ਹੋਣ ਦੀ ਕੋਈ ਉਮੀਦ ਨਹੀਂ। ਕਹਿੰਦੇ ਚੰਦ ਕੁ ਦਿਨ ਬਾਕੀ ਰਹਿ ਗਏ ਨੇ। ਉਸ ਅਮਰਨਾਥ ਦੇ ਮੰਦਰ ਦੇ ਵਿੱਚੋਂ ਸ਼ਿਵ ਜੀ ਭੋਲੇਨਾਥ ਦੀ ਇੱਕ ਆਵਾਜ਼ ਆਈ, ਆ ਪੰਡਤੋ, ਤੁਹਾਡੇ ਧਰਮ ਦੀ ਰੱਖਿਆ ਮੈਂ ਨਹੀਂ ਕਰ ਸਕਦਾ Khalsa ਜੀ। ਜੇ ਤੁਸੀਂ ਚਾਹੁੰਦੇ ਹੋ ਸਾਡਾ ਧਰਮ ਬਚ ਜਾਏ, ਤੁਹਾਡੇ ਧਰਮ ਦੀ ਰੱਖਿਆ ਕਰਨ ਵਾਲੇ Guru ਨਾਨਕ ਦੀ ਗੁਰਤਾ ਗੁਰਗੱਦੀ ਤੇ ਨੌਵੇਂ ਵਾਰਸ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਅਨੰਦਪੁਰ ਦੀ ਧਰਤੀ ਤੇ ਬੈਠੇ ਨੇ, ਜਾਓ ਉਹਨਾਂ ਦੇ ਚਰਨਾਂ ਵਿੱਚ ਫਰਿਆਦ ਕਰੋ, ਉਹ ਤੁਹਾਡੇ ਇਸ ਡੁੱਬੇ ਜਾਂਦੇ ਹਿੰਦੂ ਧਰਮ ਦੀ ਰੱਖਿਆ ਕਰ ਦੇਣਗੇ, ਤੁਹਾਡੇ ਡੁੱਬਦੇ ਧਰਮ ਦਾ ਬੇੜਾ ਬੰਨੇ ਲਾ ਦੇਣਗੇ। ਇਹਨਾਂ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਓਏ ਤਾਂ ਉਹ ਤਾਂ ਉਹ ਘਰ ਹੈ ਉਹ ਜਿੱਥੇ ਲੋਕੀ ਪੁਕਾਰਾਂ ਕਰਦੇ ਨੇ, ਸਾਡੇ ਧਰਮ ਦੀ ਰੱਖਿਆ ਕਰੋ। ਉਹ ਸਿੱਖੋ, ਸਾਡੀ ਬਦਕਿਸਮਤੀ ਅੱਜ ਅਸੀਂ ਆਪਣਾ ਧਰਮ ਆਪ ਨਹੀਂ ਬਚਾ ਸਕਦੇ। ਉਹ ਸਾਡੇ ਸਤਿਗੁਰੂ ਪਾਤਸ਼ਾਹ ਨੇ ਤਾਂ ਦੂਜਿਆਂ ਦੇ ਧਰਮ ਦੀ ਰੱਖਿਆ ਕੀਤੀ। ਵਾਟਾਂ ਮਾਰਦੇ ਅਨੰਦਪੁਰ ਇਹ ਨਵਾਂ ਨਵਾਂ ਵਸਿਆ, ਨਵਾਂ ਨਵਾਂ ਵਸਿਆ ਕਸਬਾ ਸੀ, ਹੁਣ ਤੇ ਸ਼ਹਿਰ ਬਣ ਗਿਆ। ਕਸ਼ਮੀਰ ਦੇ ਪੰਡਤਾਂ ਦਾ ਇੱਕ ਟੋਲਾ jatha, ਮੈਂ ਕਈ ਵਾਰੀ ਕਹਿਣਾ, ਹਿੰਦੁਸਤਾਨ ਦੇ ਲੋਕੀ ਕਹਿੰਦੇ ਨੇ ਕਹਿੰਦਾ ਨਾ ਹਿੰਦੁਸਤਾਨ ਦਾ ਰਾਸ਼ਟਰਪਿਤਾ ਮਹਾਤਮਾ ਗਾਂਧੀ ਹੈ। ਉਹ ਹਿੰਦੁਸਤਾਨ ਦਾ ਰਾਸ਼ਟਰਪਿਤਾ ਮਹਾਤਮਾ ਗਾਂਧੀ ਨਹੀਂ, ਹਿੰਦੁਸਤਾਨ ਦਾ ਰਾਸ਼ਟਰਪਿਤਾ ਗੁਰੂ ਤੇਗ ਬਹਾਦਰ ਹੈ। Khalsa ਜੀ, ਜੇ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਨਾ ਦਿੰਦੇ, ਅੱਜ ਹਿੰਦੂ ਧਰਮ ਨਹੀਂ ਸੀ ਹੋਣਾ। ਹਿੰਦੂ ਧਰਮ ਨਾ ਹੁੰਦਾ ਤੇ ਹਿੰਦੂ ਰਾਜ ਨਹੀਂ ਸੀ ਹੋਣਾ। ਹਿੰਦੂ ਰਾਜ ਨਾ ਹੁੰਦਾ ਤੇ ਮਹਾਤਮਾ ਗਾਂਧੀ ਨੇ ਰਾਸ਼ਟਰਪਿਤਾ ਨਹੀਂ ਸੀ ਹੋਣਾ। ਸੱਜਣੋ, ਦੁਪਹਿਰ ਦਾ ਸਮਾਂ, ਸੂਰਜ ਢਲ ਚੁੱਕਿਆ, ਜਿੱਥੇ ਮੇਰੇ ਪਾਤਸ਼ਾਹ ਦੇ ਰੂਹਾਨੀ darbar ਲੱਗੇ ਨੇ। ਬੜੇ ਬੜੇ ਕਮਾਈਆਂ ਵਾਲੇ Sikh, ਸੌ ਸੌ simran ਕਰਨ ਵਾਲੇ ਸਿੱਖਾਂ ਤੋਂ ਲਾ ਕੇ ਬ੍ਰਹਮ ਗਿਆਨੀ ਤੱਕ Sikh ਗੁਰੂ ਕੇ darbar ਵਿੱਚ ਬੈਠੇ ਹੋਏ ਨੇ। ਸੰਗਤਾਂ ਦੀ ਬਹੁਤ ਵੱਡੀ ਕਤਾਰ ਲੈਣ ਕਹਿ ਲਓ। ਇਹਨਾਂ ਕਸ਼ਮੀਰ ਦੇ ਪੰਡਤਾਂ ਦੇ ਚਿਹਰੇ ਤੇ ਉਦਾਸੀ। ਹਾਂ, ਰੱਬ ਬੋਲਾ ਹੋ ਗਿਆ ਸੀ ਜੀ, ਹਿੰਦੁਸਤਾਨ ਦਾ ਰੱਬ ਬੋਲਾ ਆ ਗਿਆ ਸੀ। ਇਹਨਾਂ ਦਾ ਕਸ਼ਮੀਰ ਦੀ ਧਰਤੀ ਤੇ ਪੁੱਜਣਾ, ਮਾਫ ਕਰਨਾ, ਕਸ਼ਮੀਰ ਦੀ ਧਰਤੀ ਤੋਂ ਚੱਲ ਕੇ ਵਾਟਾਂ ਮਾਰਦੇ ਅਨੰਦਪੁਰ Sahib ਦੀ ਧਰਤੀ ਤੇ ਪੁੱਜਣਾ, ਅੱਗੇ ਵਧਣਾ, ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਤੇ ਨਮਸਕਾਰ ਕਰਨੀ, ਦੋਵੇਂ ਹੱਥ ਜੋੜ ਕੇ ਖੜੇ ਹੋ ਜਾਣਾ, ਅੱਖਾਂ ਦੇ ਵਿੱਚੋਂ ਹੰਝੂ ਵਹਿ ਰਹੇ ਨੇ। ਆਪਣਾ ਧਰਮ ਹਰ ਬੰਦੇ ਨੂੰ ਪਿਆਰਾ ਹੁੰਦਾ ਜੀ। ਨਮਸਕਾਰ ਕਰਕੇ ਗਲ 'ਚ ਪੱਲੂ ਪਾ ਕੇ ਬੇਨਤੀ ਕਰਦੇ, ਪਾਤਸ਼ਾਹ ਕਹਿੰਦੇ, ਭਾਈ ਕੌਣ ਹੋ ਤੁਸੀਂ? ਇਹਨਾਂ ਦੇ ਦੰਦ ਜੁੜ ਗਏ। ਇਹਨਾਂ ਬੇਨਤੀ ਕੀਤੀ, ਗਰੀਬ ਨਵਾਜ, ਅਸੀਂ ਕਸ਼ਮੀਰ ਦੇ ਪੰਡਤ ਹਾਂ, ਸਾਨੂੰ ਬਾਦਸ਼ਾਹ ਔਰੰਗਜ਼ੇਬ ਜ਼ਬਰਦਸਤੀ ਇਸਲਾਮ ਦੇ ਵਿੱਚ ਲਿਆਉਣਾ ਚਾਹੁੰਦਾ ਹੈ। ਮਹਾਰਾਜ ਇੱਕ ਪੁਕਾਰ ਲੈ ਕੇ ਆਏ ਆ। ਬਾਦਸ਼ਾਹ ਕਹਿੰਦੇ, ਕਿਹੜੀ, ਕੀ ਕਹਿਣਾ ਚਾਹੁੰਦੇ ਹੋ? ਡੁੱਬਦਾ ਧਰਮ ਬਚਾ ਲਓ, ਜੇਕਰ ਬਚਦਾ, ਜੇਕਰ ਬਚਦਾ। ਡੁੱਬਦਾ ਧਰਮ ਬਚਾ ਲਓ, ਬਚਦਾ ਜੇਕਰ ਬਚਦਾ। ਡੁੱਬਦਾ ਧਰਮ ਬਚਾ ਲਓ,
ਡੁੱਬਦਾ ਧਰਮ ਬਚਾ ਲਓ ਜੇ ਘਰ ਬਚਦਾ, ਜੇ ਘਰ ਬਚਦਾ। ਡੁੱਬਦਾ ਧਰਮ ਬਚਾ ਲਓ ਜੇ ਘਰ ਬਚਦਾ, ਜੇ ਘਰ ਬਚਦਾ।
ਡੁੱਬਦਾ ਧਰਮ ਬਚਾ ਲਓ, ਜੇਕਰ ਬਚਦਾ, ਜੇਕਰ ਬਚਦਾ। ਡੁੱਬਦਾ ਧਰਮ ਬਚਾ ਲਓ, ਬਚਦਾ ਜੇਕਰ ਬਚਦਾ।
ਡੁੱਬਦਾ ਧਰਮ ਬਚਾ ਲਓ ਜੇ ਘਰ ਬਚਦਾ, ਜੇ ਘਰ ਬਚਦਾ। ਡੁੱਬਦਾ ਧਰਮ ਬਚਾ ਲਓ ਜੇ ਘਰ ਬਚਦਾ, ਜੇ ਘਰ ਬਚਦਾ।
ਧਰਮ ਬਚਾ ਲਓ ਜੀ, ਡੁੱਬਦਾ ਧਰਮ ਬਚਾ ਲਓ ਜੀ, ਧਰਮ ਬਚਾ ਲਓ ਜੀ, ਡੁੱਬਦਾ ਧਰਮ ਬਚਾ ਲਓ ਜੀ,
ਡੁੱਬਦਾ ਧਰਮ ਬਚਾ ਲਓ ਜੀ, ਡੁੱਬਦਾ ਧਰਮ ਬਚਾ ਲਓ ਜੀ, ਡੁੱਬਦਾ ਧਰਮ ਬਚਾ ਲਓ ਜੀ, ਡੁੱਬਦਾ ਧਰਮ ਬਚਾ ਲਓ ਜੀ।
ਧਰਮ ਬਚਾ ਲਓ ਜੀ, ਧਰਮ ਬਚਾ ਲਓ ਜੀ, ਧਰਮ ਬਚਾ ਲਓ ਜੀ, ਡੁੱਬਦਾ ਧਰਮ ਬਚਾ ਲਓ ਜੀ,
ਧਰਮ ਬਚਾ ਲਓ ਜੀ, ਡੁੱਬਦਾ ਧਰਮ ਬਚਾ ਲਓ ਜੀ, ਧਰਮ ਬਚਾ ਲਓ ਜੀ, ਡੁੱਬਦਾ ਧਰਮ ਬਚਾ ਲਓ ਜੀ।
ਡੁੱਬਦਾ ਧਰਮ ਬਚਾ ਲਓ, ਬਚਦਾ ਜੇਕਰ ਬਚਦਾ, ਡੁੱਬਦਾ ਧਰਮ ਬਚਾ ਲਓ, ਬਚਦਾ ਜੇਕਰ ਬਚਦਾ।
ਬਚਾ ਲਓ ਜੇ ਘਰ ਬਚਦਾ, ਜੇ ਘਰ ਬਚਦਾ। ਡੁੱਬਦਾ ਧਰਮ ਬਚਾ ਲਓ ਜੇ ਘਰ ਬਚਦਾ। ਡੁੱਬਦਾ ਧਰਮ ਬਚਾ ਲਓ ਜੇ ਘਰ ਬਚਦਾ, ਜੇ ਘਰ ਬਚਦਾ। ਡੁੱਬਦਾ ਧਰਮ ਬਚਾ ਲਓ ਜੇ ਘਰ ਬਚਦਾ, ਜੇ ਘਰ ਬਚਦਾ।
ਕਬੀਰ ਬੇੜਾ ਜਰਜਰਾ ਤੇ ਸ਼ੇਖ ਹਜ਼ਾਰ, ਹਰਵੇ ਹਰਵੇ ਤਰ ਗਏ ਡੁੱਬੇ ਜਿਨ ਪਾਰ। ਗਰੀਬ ਨਵਾਜ ਹਿੰਦੂ ਧਰਮ ਦਾ ਬੇੜਾ ਡੁੱਬਦਾ ਜਾ ਰਿਹਾ ਹੈ, ਹਾਲਤ ਬਣ ਚੁੱਕੀ ਆ ਜਿਵੇਂ ਕਿਸੇ ਬਾਗ ਦਾ ਮਾਲੀ ਨਾ ਰਹੇ, ਕਿਸੇ ਰਿਆਸਤ ਦਾ ਰਾਜਾ ਨਾ ਰਹੇ, ਜਿਵੇਂ ਕਿਸੇ ਵਿਹੜੇ ਦੇ ਵਿੱਚ ਸੁਰਾਖ ਪੈ ਜਾਣ, ਜਿਸ ਵਿਹੜੇ ਦਾ ਮਲਾਹ ਨਾ ਰਹੇ। ਮਹਾਰਾਜ, ਹਿੰਦੁਸਤਾਨ ਦਾ ਰੱਬ ਬੋਲਾ ਹੋ ਗਿਆ। ਗਰੀਬ ਨਵਾਜ ਹਿੰਦੂ ਧਰਮ ਦਾ ਕੋਈ ਵਾਰਸ ਨਹੀਂ ਰਿਹਾ। ਮੈਂ ਕਈ ਵਾਰੀ ਕਹਿਣਾ ਨਾ, ਹਿੰਦੁਸਤਾਨ ਦਾ ਵਾਰਸ ਆਪਾਂ ਸੌ ਸੌ ਵਾਰੀ ਜਨਮ ਲੈ ਕੇ ਆਪਣੇ ਸੀਸ ਕਟਵਾ ਦਈਏ, ਅਸੀਂ ਸਤਿਗੁਰੂ ਤੇਗ ਬਹਾਦਰ ਮਹਾਰਾਜ ਦੀਆਂ ਕੁਰਬਾਨੀਆਂ ਦੀ ਕੀਮਤ ਫਿਰ ਵੀ ਨਹੀਂ ਚੁਕਾ ਸਕਦੇ।
ਦੁਆਪਰ ਯੁੱਗ ਚ ਕ੍ਰਿਸ਼ਨ ਭਗਵਾਨ ਨੇ ਇੱਕ ਦ੍ਰੋਪਦੀ ਦੇ ਪਰਦੇ ਢੱਕੇ ਨੇ, ਉਹ ਸਤਿਗੁਰੂ ਤੇਗ ਬਹਾਦਰ ਜੀ ਨੇ ਤਾਂ ਭਾਰਤੀ ਧਰਤੀ ਤੇ ਵਸਣ ਵਾਲੀਆਂ ਇਹਨਾਂ ਕਰੋੜਾਂ ਦ੍ਰੋਪਦੀਆਂ ਦੇ ਪਰਦੇ ਢੱਕੇ ਨੇ। Khalsa ਜੀ, ਮਾਫ ਕਰਨਾ, ਮੇਰੇ ਪਾਤਸ਼ਾਹ ਦੀ ਪੁਕਾਰ ਸੁਣ ਕੇ ਚੁੱਪ ਕਰ ਗਿਆ। ਇਸ ਗਹਿਰੀ ਸੋਚ ਪੈ ਗਏ, ਸੋਚ ਬਮੋਚ ਸੋਚਣ ਲੱਗ ਗਏ। ਔਰ ਜਿਨ੍ਹਾਂ ਕਦੇ ਕਦੇ ਕੋਈ ਸੋਚਿਆ ਹੀ ਨਹੀਂ ਸੀ। ਇੱਕ ਵਾਰੀ ਕਹਿ ਦਿਓ waheguru. ਜਿਵੇਂ ਅਸੀਂ ਕਹਿੰਦੇ ਜੀ ਫਲਾਣੇ ਦੇ ਦਿਮਾਗ ਤੇ ਜੀ ਬੜੀ ਡਿਪਰੈਸ਼ਨ ਹੈ ਜੀ, ਬੋਝ ਪੈ ਗਿਆ ਜੀ। ਮੇਰੇ ਪਾਤਸ਼ਾਹ ਕੋਈ ਸੋਚਣ ਲੱਗ ਪਿਆ, ਨੇਤਰ ਮੁੰਦ ਗਿਆ, ਨਾ ਜਾਣੇ ਆਪਣੇ ਨਿਰੰਕਾਰ ਦੇ ਨਾਲ Baba ਜੀ ਆਪਣੇ ਪ੍ਰਭੂ ਨਾਲ ਕੋਈ ਸਲਾਹ ਕਰ ਰਹੇ ਨੇ ਜੀ। ਚੌਜੀ ਪ੍ਰੀਤਮ ਬਾਜਾਂ ਵਾਲਾ Sahib ਕਮਾਲ Guru ਗੋਬਿੰਦ Singh, ਜਿਨ੍ਹਾਂ ਦੀ ਸਰੀਰਕ ਉਮਰ ਨੌ ਸਾਲ ਦੀ ਸੀ। ਕੋਈ ਨੌ ਸਾਲ ਦਾ ਬੱਚਾ ਚਾਹੁੰਦਾ ਉਹਦਾ ਪਿਓ ਦੇ ਪਿਓ ਦਾ ਸਾਇਆ ਉਹਦੇ ਸਿਰ ਤੋਂ ਉੱਠ ਜਾ। ਚੌਜੀ ਪ੍ਰੀਤਮ ਨਾਲ ਦੇ ਸਾਥੀ ਬੱਚਿਆਂ ਨਾਲ ਮੌਜਾਂ ਬਹਾਰ ਦੇ ਵਿੱਚ ਆਏ, ਆਪਣੇ ਪਿਤਾ ਦੇ ਚਰਨਾਂ ਵਿੱਚ ਪੁੱਜੇ। ਆਪਣੇ ਬਾਪੂ ਨੂੰ ਕਦੇ ਕਿਸੇ ਗਹਿਰੀ ਸੋਚ ਵਿੱਚ ਨਹੀਂ ਸੀ ਵੇਖਿਆ। ਆਖਿਆ, ਪਿਤਾ ਜੀ, ਪਿਤਾ ਜੀ, ਪਿਤਾ ਜੀ, ਅੱਜ ਕੀ ਸੋਚ ਰਹੇ ਹੋ? ਖੁਸ਼ੀ ਬਾਝ ਨਹੀਂ ਕਦੇ ਵੀ ਹੱਸਿਆ ਜਾਂਦਾ, ਦਮ ਦਿੱਤਿਆਂ ਬਾਝ ਨਹੀਂ ਦਮ ਮਿਲਦੇ। Baba, ਔਖੇ ਭਾਰੇ ਸਮੇਂ ਕਿਸੇ ਮਿੱਤਰ ਪਿਆਰੇ ਦੇ ਸਾਹ ਨਾਲ ਸਾਹ ਨਾ ਲਈਏ ਤੇ ਜਦੋਂ ਆਪਣੇ ਤੋਂ ਕੋਈ ਬਿਪਤਾ ਪੈਂਦੀ, ਮਿੱਤਰ ਪਿਆਰਾ ਆਪਣੇ ਕੰਮ ਨਹੀਂ ਆਉਂਦਾ। ਦਮ ਦਿੱਤਿਆਂ ਬਾਝ ਨਹੀਂ ਦਮ ਮਿਲਦੇ, ਢੋਣੇ ਦਮਾਂ ਦੇ ਬਾਝ ਨਹੀਂ ਢੋਏ ਜਾਂਦੇ। ਖੁਸ਼ੀ ਬਾਝ ਨਹੀਂ ਕਦੇ ਵੀ ਹੱਸਿਆ ਜਾਂਦਾ, ਤੇ ਰੋਣੇ ਗਮਾਂ ਦੇ ਬਾਝ ਨਹੀਂ ਰੋਏ ਜਾਂਦੇ। ਦਰਦ ਹੋਵੇ ਤਾਂ ਸੀਨੇ ਵਿੱਚ ਛੇਕ ਪੈਂਦਾ, ਤੇ ਸ਼ੇਖੂ ਬਾਜ ਨੀ ਮੋਤੀ ਪੁਰੋਏ ਜਾਂਦੇ। ਉਹ ਲੱਗੇ ਦਾਗ ਗੁਲਾਮੀ ਦੇ, ਜਿਹੜੇ ਲੋਕੋ ਲੱਗੇ ਦਾਗ ਗੁਲਾਮੀ ਦੇ, ਜਿਹੜੇ ਲੋਕੋ ਬਿਨਾਂ ਖੂਨ ਦੇ ਨਹੀਂ ਏ ਧੋਏ ਜਾਂਦੇ। ਸਮਾਂ ਜੀ ਕੁਝ ਇਹੋ ਜਿਹਾ ਬਣਿਆ, ਇੱਕ ਪਾਸੇ ਸੰਗਤਾਂ ਨੇ ਚੁੱਪ ਵੱਟ ਲਈ, ਇੱਕ ਪਾਸੇ ਪੰਡਤਾਂ ਦੇ ਚਿਹਰੇ ਤੇ ਚੁੱਪ। ਅਨੰਦਪੁਰ ਦੀ ਧਰਤੀ ਤੇ ਇੱਕ ਪਿਓ ਤੇ ਪੁੱਤ ਨੇ ਮਤਾ ਪਕਾਇਆ ਸੀ ਜੀ। ਮੈਂ ਕਈ ਵਾਰੀ ਕਹਿਣਾ ਨਾ ਓਏ, ਤੁਸੀਂ ਅਨੰਦਪੁਰ ਨੂੰ ਨਾ ਭੁੱਲਿਓ, ਮਾਫ ਕਰਨਾ, ਤੁਹਾਡੇ ਘਰਾਂ 'ਚ Sikhi ਬਣੀ ਰਹੇਗੀ। ਅਕਾਲ ਤਖਤ Sahib ਦੇ ਹੁਕਮ ਨੂੰ ਸਿਰ ਮੱਥੇ ਮੰਨਿਓ ਜੇ Khalsa ਜੀ। ਮਾਫ ਕਰਨਾ, ਇੱਕ ਹੱਥ ਬਾਪੂ ਦਾ ਪਿਤਾ ਵੱਲ, ਇੱਕ ਹੱਥ ਕਸ਼ਮੀਰ ਦੇ ਪੰਡਤਾਂ ਵੱਲ। ਬਾਪੂ ਜੀ ਇਹ ਕੌਣ ਨੇ? ਇਹ ਕੌਣ ਨੇ? ਇਹ ਤਾਂ Guru ਨਾਨਕ ਦਾ ਘਰ। ਦੁਖੀ ਆਉਂਦਾ, ਸੁਖੀ ਹੋ ਕੇ ਜਾਂਦਾ। ਮੰਗਤਿਆਂ ਨੂੰ ਰਾਜ ਬਖਸ਼ਿਆ ਸਤਵੇਂ ਪਾਤਸ਼ਾਹ ਨੇ, ਰਿਆਸਤਾਂ ਦੇ ਰਾਜ ਬਖਸ਼ੇ ਨੇ। ਬਾਪੂ ਜੀ ਤੁਹਾਡਾ ਲਾਡਲਾ ਪੁੱਛਦਾ ਇਹ ਉਦਾਸ ਕਿਉਂ ਨੇ? ਪਿਤਾ ਜੀ ਤੁਸੀਂ ਕੀ ਸੋਚ ਰਹੇ ਹੋ? ਆਖਿਆ ਬੇਟਾ ਇਹ ਕਸ਼ਮੀਰ ਦੇ ਪੰਡਤ ਨੇ, ਇਹਨਾਂ ਨੂੰ ਬਾਦਸ਼ਾਹ ਔਰੰਗਜ਼ੇਬ ਜ਼ਬਰਦਸਤੀ ਇਸਲਾਮ 'ਚ ਲਿਆਉਣਾ ਚਾਹੁੰਦਾ, ਮੁਸਲਮਾਨ ਬਣਾਉਣਾ ਚਾਹੁੰਦਾ। ਫਰਿਆਦ ਲੈ ਕੇ ਆਏ ਨੇ ਕਿ ਸਾਡੇ ਧਰਮ ਦੀ ਰੱਖਿਆ ਕੀਤੀ ਜਾਵੇ। ਆਖਿਆ ਪਿਤਾ ਜੀ ਇਹਨਾਂ ਦਾ ਧਰਮ ਕਿਵੇਂ ਬਚ ਸਕਦਾ? ਆਖਿਆ ਬੇਟਾ ਹੀ ਸੋਚ ਰਹੇ ਹਾਂ। ਆਖਿਆ ਕੀ ਸੋਚਿਆ? ਆਖਿਆ ਬੇਟਾ ਉਹ ਜਾ ਕਰ ਕੋਈ ਬਹੁਤ ਵੱਡਾ ਮਹਾਂਪੁਰਖ, ਕੋਈ ਬਹੁਤ ਵੱਡਾ ਮਹਾਂਪੁਰਖ ਆਪਣੀ ਕੁਰਬਾਨੀ ਦੇ ਦੇਵੇ, ਡੋਲੇ ਖਾਂਦੇ ਹਿੰਦੂ ਧਰਮ ਦਾ ਬੇੜਾ ਬੰਨੇ ਲੱਗ ਸਕਦਾ, ਇਹਨਾਂ ਦਾ ਧਰਮ ਬਚ ਸਕਦਾ। ਅਸੀਂ ਇਹੀ ਸੋਚ ਰਹੇ ਹਾਂ। ਬਾਲਾ ਪ੍ਰੀਤਮ ਨੇ ਆਖਿਆ ਪਿਤਾ ਜੀ ਸੋਚਣ ਦੀ ਕੀ ਲੋੜ ਹੈ, ਪਤਾ ਤੁਹਾਨੂੰ ਵੀ ਹੈ, ਪਤਾ ਕਸ਼ਮੀਰ ਦੇ ਪੰਡਤਾਂ ਨੂੰ ਵੀ ਹੈ, ਮੈਨੂੰ ਵੀ ਪਤਾ। ਆ ਮਾਤ ਲੋਕ ਦੀ ਧਰਤੀ ਤਾਂ ਕੀ, ਤਿੰਨਾਂ ਲੋਕਾਂ ਤੇ ਚੌਦਾਂ ਭਵਨਾਂ ਦੀ ਧਰਤੀ 'ਚ ਤੁਹਾਡੇ ਤੋਂ ਵੱਡਾ ਮਹਾਂਪੁਰਖ ਕੋਈ ਹੋਰ ਵੀ ਹੋ ਸਕਦਾ ਹੈ।
ਇਹ ਕੰਮ ਤੁਹਾਨੂੰ ਕਰਨਾ ਚਾਹੀਦਾ। ਗਰੀਬ ਨਵਾਜ, ਜੇ ਇਹਨਾਂ ਨੂੰ ਪਤਾ ਹੁੰਦਾ ਕਿ ਗੁਰੂ ਤੇਗ ਬਹਾਦਰ ਜੀ ਤੋਂ ਵੱਡੇ ਹੋਰ ਵੀ ਹੈਗਾ ਕੋਈ। ਉਦੋਂ ਜੋਗੀ ਬੜੇ ਸਨ ਬਾਬਾ, ਉਦੋਂ ਸੰਨਿਆਸੀ ਬੜੇ ਸਨ ਬਾਬਾ, ਉਦੋਂ ਉਦਾਸੀ ਬੜੇ ਸਨ ਬਾਬਾ, ਉਦੋਂ ਚੰਨਾ ਮੰਨਾ Guru, ਤੂੰ ਮੇਰਾ ਚੇਲਾ ਤੇ ਮੈਂ ਤੇਰਾ Guru, ਇਹ ਵੀ ਬੜਾ ਸਨ। ਜੈਕਾਰੇ ਬੋਲੇ ਜਾਂਦੇ ਨੇ। ਮੈਂ ਕਿਸੇ ਧਰਮ ਦਾ ਕਿੰਤੂ ਪਰੰਤੂ ਨਹੀਂ ਕਰਦਾ। ਅੱਜ ਮੰਦਰਾਂ ਵਿੱਚ ਟੱਲੀਆਂ ਨਾ ਖੜਕਦੀਆਂ, ਅੱਜ ਗੁਰਦੁਆਰੇ 'ਚ ਸ਼ੰਖ ਨਾ ਪੂਰੇ ਜਾਂਦੇ, ਅੱਜ ਗੁਰੂ ਘਰਾਂ 'ਚ ਨਗਾਰੇ ਨਾ ਵੱਜਦੇ। ਜੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪਿਤਾ ਦੀ ਕੁਰਬਾਨੀ ਤੇ ਆਪਣੇ ਚਾਰ ਦੁਲਾਰੇ ਨਾ ਵਾਰੇ ਹੁੰਦੇ Khalsa ਜੀ, ਇਸ ਦੇਸ਼ ਦਾ ਨਕਸ਼ਾ ਕੁਝ ਹੋਰ ਹੁੰਦਾ। ਆਖਿਆ ਪਿਤਾ ਜੀ ਕੀ ਸੋਚ ਰਹੇ ਹੋ? ਪਲੀਜ਼ ਮੇਰੀ ਗੱਲ ਦਾ ਜਵਾਬ ਦਿਓ, ਮੈਂ ਪੁੱਛਣਾ ਚਾਹੁੰਦਾ ਕੀ ਸੋਚ ਰਹੇ ਹੋ? ਆਖਿਆ ਬੇਟਾ ਮੈਂ ਸੋਚ ਰਿਹਾ ਤੇਰੀ ਉਮਰ ਹੀ ਆਣੀ ਹੈ, ਤੂੰ ਯਤੀਮ ਹੋ ਜਾਵੇਂਗਾ, ਤੇਰੀ ਮਾਂ ਵਿਧਵਾ ਹੋ ਜਾਏਗੀ। ਆਖਿਆ ਬਸ। ਆਖਿਆ ਪਿਤਾ ਜੀ ਮੇਰੀ ਸੁਣੋ, ਮੈਨੂੰ ਕਿਸੇ ਨੇ ਯਤੀਮ ਨਹੀਂ ਕਹਿਣਾ, ਤੁਹਾਡੀ ਕੁਰਬਾਨੀ ਹਿੰਦੁਸਤਾਨ ਦੇ ਲੋਕਾਂ 'ਚ ਮੇਰਾ ਸਿਰ ਬੜਾ ਉੱਚਾ ਕਰੇਗੀ। ਜਦੋਂ ਮੈਨੂੰ ਲੋਕੀ ਆਖਿਆ ਕਰਨਗੇ ਗੋਬਿੰਦ ਰਾਏ ਇੱਕ ਸ਼ਹੀਦ ਪਿਤਾ ਦਾ ਪੁੱਤਰ ਹੈ, ਸ਼ਹੀਦ ਪਿਤਾ ਦਾ ਪੁੱਤਰ ਹੈ। ਮਹਾਰਾਜ ਮੇਰੇ ਬਾਪੂ ਜੀ, ਮੇਰੀ ਮਾਂ ਨੂੰ ਵਿਧਵਾ ਕਿਹਨੇ ਕਹਿਣਾ? ਲੋਕੀ ਆਖਿਆ ਕਰਨਗੇ ਮਾਤਾ ਗੁਜਰੀ ਇੱਕ ਸ਼ਹੀਦ ਪਤੀ ਦੀ ਧਰਮ ਸੁਪਤਨੀ ਆ। ਇਹ ਕੰਮ ਤੁਹਾਨੂੰ ਕਰਨਾ ਚਾਹੀਦਾ। ਉਹ ਸੂਰਮਿਆਂ ਦੀ ਜ਼ਿੰਦਗੀ ਕੁਝ ਇਹੋ ਜਿਹੀ ਰਹੀ ਆ। ਬਾਦਸ਼ਾਹ ਮੁਸਕਰਾਏ, ਬਾਲਾ ਪ੍ਰੀਤਮ ਨੂੰ ਬਾਂਹ ਤੋਂ ਫੜ ਕੇ ਗਲ ਨਾਲ ਲਾਇਆ, ਮੱਥਾ ਚੁੰਮਿਆ, ਬੇਟਾ ਮੈਨੂੰ ਤੇਰੇ ਤੋਂ ਇਹੀ ਉਮੀਦ ਸੀ। ਕਹਿ ਦਿੱਤਾ ਕਸ਼ਮੀਰ ਦਾ ਪੰਡਤਾਂ ਨੂੰ, ਜਾ ਬਾਦਸ਼ਾਹ ਔਰੰਗਜ਼ੇਬ ਨੂੰ ਕਹਿ ਦਿਓ ਜਾ ਕੇ, ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਸਾਡੇ ਸਤਿਗੁਰੂ ਨੇ, ਅਸੀਂ ਉਹਨਾਂ ਦੇ Sikh ਹਾਂ। ਜੇਕਰ ਤੁਸੀਂ ਸਾਡੇ ਸਤਿਗੁਰੂ ਪਾਤਸ਼ਾਹ ਨੂੰ ਇਸਲਾਮ ਚ ਲੈ ਆਓਗੇ, ਅਸੀਂ ਆਪਣੇ ਆਪ ਹੀ ਸਾਰੇ ਦੇ ਸਾਰੇ ਮੁਸਲਮਾਨ ਹੋ ਜਾਵਾਂਗੇ। ਇਹਨਾਂ ਨੇ ਜਾ ਕੇ ਇਹਨਾਂ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਸੂਬਾ ਕਸ਼ਮੀਰ ਨੂੰ ਇਹ ਗੱਲ ਕਹਿਤੀ ਕਿ ਬਾਦਸ਼ਾਹ ਔਰੰਗਜ਼ੇਬ ਨੂੰ ਸਾਡੇ ਸਤਿਗੁਰ ਪਾਤਸ਼ਾਹ ਦਾ ਇੱਕ ਹੁਕਮ ਸੁਣਾ ਦਿਓ।
ਸੂਬਾ ਕਸ਼ਮੀਰ ਨੇ ਆਖਿਆ ਜਾ ਕੇ ਬਾਦਸ਼ਾਹ ਔਰੰਗਜ਼ੇਬ ਨੂੰ ਕਸ਼ਮੀਰ ਦੇ ਪੰਡਤਾਂ ਨੇ ਆਪਣਾ ਫੈਸਲਾ ਦਿੱਤਾ ਕਿ ਉਹ ਕਹਿੰਦੇ ਸਾਡੇ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਹਨ, ਜੇਕਰ ਤੁਸੀਂ ਉਹਨਾਂ ਨੂੰ ਇਸਲਾਮ 'ਚ ਲੈ ਆਵੋ ਤੇ ਅਸੀਂ ਆਪਣੇ ਆਪ ਹੀ ਮੁਸਲਮਾਨ ਹੋ ਜਾਵਾਂਗੇ। ਬਾਦਸ਼ਾਹ ਔਰੰਗਜ਼ੇਬ ਬੜਾ ਖੁਸ਼ ਹੋਇਆ। ਉਹ ਆਂਦਾ, ਉਹ ਇੱਕ ਬੰਦੇ ਨੂੰ ਇਸਲਾਮ 'ਚ ਲਿਆਉਣ ਲੱਗਿਆ ਜੇ ਸਾਰਾ ਹਿੰਦੁਸਤਾਨ ਇਸਲਾਮ 'ਚ ਆਉਂਦਾ, ਉਸ ਬੰਦੇ ਨੂੰ ਸੱਦਣਾ ਚਾਹੀਦਾ। ਓ ਔਰੰਗਜ਼ੇਬ ਦਾ ਭੁਲੇਖਾ ਸੀ, ਔਰੰਗਜ਼ੇਬ ਦਾ ਭੁਲੇਖਾ ਸੀ, ਉਹਦੀ ਗਲਤ ਫਹਿਮੀ ਸੀ ਮਹਾਂਪੁਰਖੋ। ਉਹ ਸੋਚਦਾ ਸੀ ਕਿ ਗੁਰੂ ਤੇਗ ਬਹਾਦਰ ਇੱਕ ਮਾਮੂਲੀ ਫਕੀਰ ਹੋਣਾ ਹੈ, ਮਾਮੂਲੀ ਫਕੀਰ। ਇਧਰ ਬਾਦਸ਼ਾਹ ਔਰੰਗਜ਼ੇਬ ਨੂੰ ਕਸ਼ਮੀਰ ਦੇ ਪੰਡਤਾਂ ਦਾ ਸੁਨੇਹਾ ਸੂਬਾ ਕਸ਼ਮੀਰ ਨੇ ਦਿੱਤਾ। ਉਧਰੋਂ ਉਹਨੇ ਆਪਣੇ ਦੋ ਅਹਿਦੀਏ ਸਤਿਗੁਰੂ ਪਾਤਸ਼ਾਹ ਦੇ ਚਰਨਾਂ 'ਚ ਭੇਜੇ। ਮਾਫ ਕਰਨਾ ਤੁਹਾਨੂੰ, ਬਾਦਸ਼ਾਹ ਔਰੰਗਜ਼ੇਬ ਨੇ ਦਿੱਲੀ ਸੱਦਿਆ, ਗੁਰੂ ਤੇਗ ਬਹਾਦਰ ਮਹਾਰਾਜ ਕੋਲ ਆਪਣੇ ਦੋ ਅਹਿਦੀਏ ਭੇਜੇ, ਪਰ ਇਹਦੇ ਅਹਿਦੀਆਂ ਦੇ ਪਹੁੰਚਣ ਤੋਂ ਪਹਿਲਾਂ ਸਤਿਗੁਰੂ ਤੇਗ ਬਹਾਦਰ ਜੀ ਮਹਾਰਾਜ ਪੰਜ ਸਿੱਖਾਂ ਨੂੰ ਨਾਲ ਲੈ ਕੇ ਦਿੱਲੀ ਤੋਂ ਅਨੰਦਪੁਰ Sahib ਨੂੰ ਚਾਲੇ ਪਾ ਚੁੱਕੇ ਸਨ।